ਪ੍ਰਸ਼ਨ ਨੰਬਰ ਨੌਂ ਸੌ ਬਾਹਠ।
ਡਾਕਟਰ ਬਲਬੀਰ ਸਿੰਘ, ਸਿਹਤ ਤੇ ਪਰਿਵਾਰ ਭਲਾਈ ਮੰਤਰੀ ਜਵਾਬ ਦੇਣਗੇ।
ਅ, ਮਾਨਯੋਗ ਸਪੀਕਰ ਸਾਹਿਬ, ਇਹਦਾ ਜਿਹੜਾ ਡਿਟੇਲ ਜਵਾਬ ਹੈ, ਮਾਨਯੋਗ ਮੈਂਬਰ ਨੂੰ ਚਲਾ ਗਿਆ। ਜੇ ਸਪਲੀਮੈਂਟਰੀ ਪੁੱਛ ਲੈਣ ਤਾਂ ਮੈਂ ਸਾਰਾ ਜਵਾਬ ਦੇ ਦਿੰਦਾ ਜੀ ਉਹਦਾ।
ਜੀ।
ਸਪੀਕਰ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ, ਇਹਨਾਂ ਨੇ ਸਵਾਲ ਦੇ ਵਿੱਚ ਲਿਖਿਆ ਵੀ ਇੱਕ ਸੌ ਅਠੱਤੀ ਕਰੋੜ ਰੁਪਈਆ ਜਿਹੜਾ ਮੈਕਸ ਹਸਪੀਟਲ ਸੀ, ਉਹਦੇ ਤੋਂ ਹੁਣ ਤੱਕ ਵਸੂਲਿਆ ਗਿਆ ਹੈ। ਕਿਉਂਕਿ ਜਿਹੜੀ ਮੈਕਸ ਹਸਪੀਟਲ ਦੀ ਜ਼ਮੀਨ ਸੀ, ਉਹ ਸਰਕਾਰੀ ਹਸਪੀਟਲ ਸੀ ਜਿਹੜਾ ਮੋਹਾਲੀ, ਉਹਦਾ ਪਾਰਟ ਕੱਟ ਕੇ ਉਹਨਾਂ ਨੂੰ ਦਿੱਤੀ ਗਈ ਸੀ ਔਰ ਉਹਦੇ ਵਿੱਚ ਕੁਝ ਸ਼ਰਤਾਂ ਦੇ ਸਮੇਤ ਉਹ ਦਿੱਤੀ ਗਈ ਸੀ ਤੇ ਕੁਝ ਹਿੱਸਾ ਸੀ ਜਿਹੜਾ ਉਹਨਾਂ ਨੇ ਦੇਣਾ ਸੀ। ਉਹਦੇ ਵਿੱਚ ਇੱਕ ਸੌ ਅਠੱਤੀ ਕਰੋੜ ਰੁਪਏ ਦਾ ਮੰਤਰੀ ਜੀ ਨੇ ਜ਼ਿਕਰ ਕੀਤਾ ਵੀ ਮੈਕਸ ਹਸਪੀਟਲ ਨੇ ਇੱਕ ਸੌ ਅਠੱਤੀ ਕਰੋੜ ਰੁਪਏ ਜਮ੍ਹਾਂ ਕਰਾਇਆ ਹੈ। ਮੈਂ ਮੰਤਰੀ ਜੀ ਨੂੰ ਬੇਨਤੀ ਕੀਤੀ ਸੀ ਆਪਣੇ ਸਵਾਲ 'ਚ ਵੀ ਜੇ ਉਹ ਪੈਸਾ ਜਮ੍ਹਾਂ ਹੋਇਆ ਤਾਂ ਕਿਸ ਹੈੱਡ ਵਿੱਚ ਹੋਇਆ ਤੇ ਕਿੱਥੇ ਖਰਚਿਆ ਗਿਆ ਹੈ। ਲੇਕਿਨ ਸਵਾਲ ਨੂੰ ਛੋਟਾ ਕਰ ਦਿੱਤਾ ਗਿਆ, ਸਿਰਫ ਇਹ ਦੱਸਿਆ ਗਿਆ ਵੀ ਇੱਕ ਸੌ ਅਠੱਤੀ ਕਰੋੜ ਰੁਪਈਆ ਆਇਆ ਹੈ ਤੇ ਹੈਲਥ ਵਾਸਤੇ ਖਰਚ ਦਿੱਤਾ ਗਿਆ ਹੈ। ਤੇ ਇਸ ਕਰਕੇ ਉਹਦੀ ਡਿਟੇਲ ਆ ਜਿਹੜੀ ਉਹ ਨਹੀਂ ਦਿੱਤੀ ਗਈ ਵੀ ਕਿੱਥੇ ਖਰਚਿਆ ਗਿਆ ਔਰ ਉਹ ਕਿੱਥੇ ਖਰਚਿਆ ਜਾਣਾ ਸੀ, ਕਿਉਂਕਿ ਮੋਹਾਲੀ ਦਾ ਹਸਪੀਟਲ ਸੀ, ਉਹ ਪ੍ਰਾਈਵੇਟ ਬੰਦੇ ਨੂੰ ਦਿੱਤਾ ਗਿਆ ਤੇ ਉਹਦੇ ਅਗੇਂਸਟ ਪੈਸਾ ਆਉਣਾ ਸੀ, ਉਹ ਆਇਆ ਤੇ ਆਇਆ ਉਹ ਮੋਹਾਲੀ ਦੇ ਕਿਸੇ ਹਸਪੀਟਲ ਲਈ ਉਹ ਲੱਗਿਆ ਜਾਂ ਮੋਹਾਲੀ ਦੀ ਭਲਾਈ ਲਈ ਲੱਗਿਆ, ਕਿਤੇ ਬਾਕੀ ਕਿਤੇ ਜਗ੍ਹਾ ਲਾ ਦਿੱਤਾ ਗਿਆ। ਮੈਂ ਇਹ ਪੁੱਛਣਾ ਚਾਹੁੰਦਾ ਸੀ ਮੰਤਰੀ ਨੂੰ ਕਿ ਇਹ ਮੈਂ ਮੰਤਰੀ ਨੂੰ ਬੇਨਤੀ ਕਰਦਾ ਵੀ ਇਹ ਮੈਨੂੰ ਦੱਸਣ ਦੀ ਖੇਚਲ ਕਰਨਗੇ।
ਜੀ। ਕੁਲਵੰਤ ਸਿੰਘ ਜੀ, ਜੀ।
ਮੈਂ ਮੰਤਰੀ ਜੀ ਨੂੰ ਕੱਲ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਸਰ, ਬਈ ਇੱਕ ਸੌ ਅਠੱਤੀ ਕਰੋੜ ਦੇ ਵਿੱਚੋਂ ਕਿੰਨਾ ਪੈਸਾ ਖਰਚ ਗਿਆ? ਸਾਰੇ ਹੀ ਖਰਚ ਲਿਆ ਗਿਆ ਕਿ ਉਹਦੇ ਵਿੱਚੋਂ ਤੇਰਾਂ ਕਰੋੜ ਹੀ ਖਰਚਿਆ ਗਿਆ?
ਮੰਤਰੀ ਜੀ, ਕੋਈ ਇਹਦੀ ਡਿਟੇਲ ਹੈ ਆਪਣੇ ਕੋਲ?
ਸਾਰੀ ਸਰ, ਮੇਰੇ ਕੋਲ ਸਾਰੀ ਡਿਟੇਲ ਹੈ ਜੀ, ਮੈਨੂੰ ਮਾਨ ਸਾਹਿਬ ਮੈਂਬਰ ਮਿਲਣ, ਮੈਂ ਅਲੱਗ-ਅਲੱਗ ਕਿਹੜੀ ਚੀਜ਼ ਵਾਸਤੇ, ਦਵਾਈਆਂ ਵਾਸਤੇ ਚਾਲੀ ਕਰੋੜ ਖਰਚਾ, ਬਿਲਡਿੰਗ ਵਾਸਤੇ ਕਿੰਨਾ ਖਰਚਾ, ਬਿਜਲੀ ਵਾਸਤੇ ਕਿੰਨਾ ਖਰਚਾ, ਮੈਂ ਸਾਰੀ ਡਿਟੇਲ ਇਹਨਾਂ ਨੂੰ ਪ੍ਰੋਵਾਈਡ ਕਰ ਦਾਂਗਾ।
ਠੀਕ। ਅ,
ਹਾਂ, ਉਹ ਉਹਦੀਆਂ ਸਰ ਗਾਈਡਲਾਈਨ ਹੈ ਜੀ, ਇੱਕ ਕਮੇਟੀ ਬਣੀ ਹੋਈ ਹੈ। ਉਹ ਜਿਹੜੀ ਕਮੇਟੀ ਹੈ, ਉਹ ਅ, ਪੂਰੀਆਂ ਗਾਈਡਲਾਈਨਸ ਨੂੰ ਫੋਲੋ ਕਰਦੀ ਹੈ। ਮੈਂ ਸਾਰੀ ਟੋਟਲ ਇਨਫੋਰਮੇਸ਼ਨ, ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਸੈਸ਼ਨ ਤੋਂ ਬਾਅਦ ਮੇਰੇ ਆ ਕੇ ਕਮਰੇ 'ਚ ਮਿਲਣ, I will provide him full information ਜੀ।
ਅ, ਕੁਲਵੰਤ ਜੀ, ਹੋ ਗਈਆਂ ਸਾਰੀਆਂ। ਕੁਲਵੰਤ ਜੀ।
ਵੀ ਬਹੁਤ ਸਾਰੀਆਂ ਸ਼ਰਤਾਂ ਸੀ ਉਹਦੇ ਵਿੱਚ, ਹੋਰ ਵੀ ਗਰੀਬਾਂ ਨੂੰ ਵੀ ਈਡਬਲਯੂਐਸ ਨੂੰ ਵੀ ਫ੍ਰੀ ਇਲਾਜ ਕਰਨਾ ਸੀ, ਉਹਦੇ ਬਾਰੇ ਵੀ ਕੁਝ ਕੀਤਾ ਕਿ ਨਹੀਂ ਕੀਤਾ, ਉਹ ਵੀ ਜੇ ਮੰਤਰੀ ਜੀ ਪ੍ਰੋਵਾਈਡ ਕਰ ਦੇਣ, ਮੈਂ ਉਹਨਾਂ ਦਾ ਬੜਾ ਧੰਨਵਾਦੀ ਹੋਵਾਂਗਾ ਜੀ।
ਹਾਂ, ਮੰਤਰੀ ਜੀ, ਇਹ ਪੁੱਛਣਾ ਚਾਹੁੰਦੇ ਆ।
ਸਰ, ਸਾਰੀ ਇਨਫੋਰਮੇਸ਼ਨ ਦੇਵਾਂਗਾ ਜੀ, ਜਿੰਨੀ ਵੀ ਇਨਫੋਰਮੇਸ਼ਨ ਉਹਦੇ ਨਾਲ ਸੰਬੰਧਿਤ ਹੈਗੀ ਹੈ।
ਜੀ।
ਜਿਹੜੀ ਇਹ ਕਹਿ ਰਹੇ ਹੈਗੇ ਆ ਕਿ ਅਸੀਂ ਜਿਹੜੇ ਅ, ਕ- ਉਹਨਾਂ ਦੇ ਕੰਸੈਸ਼ਨ ਐਗਰੀਮੈਂਟ ਦਾ ਇਹ ਪਾਰਟ ਨਹੀਂ ਸੀ ਕਿ ਉਹ ਫ੍ਰੀ ਟਰੀਟ ਕਰਨਗੇ, ਉਹ ਉਸ ਵੇਲੇ ਜਦੋਂ ਜਿਹੜੀ ਉਸ ਵੇਲੇ ਦੀ ਸਰਕਾਰ ਸੀ, ਉਹਨਾਂ ਨੇ ਐਡ ਕਰਨਾ ਹੁੰਦਾ। ਉਹ ਹੁਣ ਤੋਂ ਮਾਨ ਸਰਕਾਰ ਉਹ ਵਾਲੀਆਂ ਸਾਰੀਆਂ ਕੰਡੀਸ਼ਨਸ ਪਾ ਰਹੀ ਹੈ, ਪੇਸ਼ੈਂਟਸ ਨੂੰ ਪ੍ਰਾਇੋਰਟੀ ਦੇ ਰਹੀ ਹੈ।
ਪ੍ਰਸ਼ਨ ਨੰਬਰ ਨੌਂ ਸੌ ਬਾਹਠ।
ਡਾਕਟਰ ਬਲਬੀਰ ਸਿੰਘ, ਸਿਹਤ ਤੇ ਪਰਿਵਾਰ ਭਲਾਈ ਮੰਤਰੀ ਜਵਾਬ ਦੇਣਗੇ।
ਅ, ਮਾਨਯੋਗ ਸਪੀਕਰ ਸਾਹਿਬ, ਇਹਦਾ ਜਿਹੜਾ ਡਿਟੇਲ ਜਵਾਬ ਹੈ, ਮਾਨਯੋਗ ਮੈਂਬਰ ਨੂੰ ਚਲਾ ਗਿਆ। ਜੇ ਸਪਲੀਮੈਂਟਰੀ ਪੁੱਛ ਲੈਣ ਤਾਂ ਮੈਂ ਸਾਰਾ ਜਵਾਬ ਦੇ ਦਿੰਦਾ ਜੀ ਉਹਦਾ।
ਜੀ।
ਸਪੀਕਰ ਸਾਹਿਬ, ਮੈਂ ਤੁਹਾਡੇ ਮਾਧਿਅਮ ਰਾਹੀਂ ਮੰਤਰੀ ਜੀ ਨੂੰ ਪੁੱਛਣਾ ਚਾਹੁੰਦਾ, ਇਹਨਾਂ ਨੇ ਸਵਾਲ ਦੇ ਵਿੱਚ ਲਿਖਿਆ ਵੀ ਇੱਕ ਸੌ ਅਠੱਤੀ ਕਰੋੜ ਰੁਪਈਆ ਜਿਹੜਾ ਮੈਕਸ ਹਸਪੀਟਲ ਸੀ, ਉਹਦੇ ਤੋਂ ਹੁਣ ਤੱਕ ਵਸੂਲਿਆ ਗਿਆ ਹੈ। ਕਿਉਂਕਿ ਜਿਹੜੀ ਮੈਕਸ ਹਸਪੀਟਲ ਦੀ ਜ਼ਮੀਨ ਸੀ, ਉਹ ਸਰਕਾਰੀ ਹਸਪੀਟਲ ਸੀ ਜਿਹੜਾ ਮੋਹਾਲੀ, ਉਹਦਾ ਪਾਰਟ ਕੱਟ ਕੇ ਉਹਨਾਂ ਨੂੰ ਦਿੱਤੀ ਗਈ ਸੀ ਔਰ ਉਹਦੇ ਵਿੱਚ ਕੁਝ ਸ਼ਰਤਾਂ ਦੇ ਸਮੇਤ ਉਹ ਦਿੱਤੀ ਗਈ ਸੀ ਤੇ ਕੁਝ ਹਿੱਸਾ ਸੀ ਜਿਹੜਾ ਉਹਨਾਂ ਨੇ ਦੇਣਾ ਸੀ। ਉਹਦੇ ਵਿੱਚ ਇੱਕ ਸੌ ਅਠੱਤੀ ਕਰੋੜ ਰੁਪਏ ਦਾ ਮੰਤਰੀ ਜੀ ਨੇ ਜ਼ਿਕਰ ਕੀਤਾ ਵੀ ਮੈਕਸ ਹਸਪੀਟਲ ਨੇ ਇੱਕ ਸੌ ਅਠੱਤੀ ਕਰੋੜ ਰੁਪਏ ਜਮ੍ਹਾਂ ਕਰਾਇਆ ਹੈ। ਮੈਂ ਮੰਤਰੀ ਜੀ ਨੂੰ ਬੇਨਤੀ ਕੀਤੀ ਸੀ ਆਪਣੇ ਸਵਾਲ 'ਚ ਵੀ ਜੇ ਉਹ ਪੈਸਾ ਜਮ੍ਹਾਂ ਹੋਇਆ ਤਾਂ ਕਿਸ ਹੈੱਡ ਵਿੱਚੋਂ ਹੈ ਤੇ ਕਿੱਥੇ ਖਰਚਿਆ ਗਿਆ ਹੈ। ਲੇਕਿਨ ਸਵਾਲ ਨੂੰ ਛੋਟਾ ਕਰ ਦਿੱਤਾ ਗਿਆ, ਸਿਰਫ ਇਹ ਦੱਸਿਆ ਗਿਆ ਵੀ ਇੱਕ ਸੌ ਅਠੱਤੀ ਕਰੋੜ ਰੁਪਈਆ ਆਇਆ ਹੈ ਤੇ ਹੈਲਥ ਵਾਸਤੇ ਖਰਚ ਦਿੱਤਾ ਗਿਆ ਹੈ। ਤੇ ਇਸ ਕਰਕੇ ਉਹਦੀ ਡਿਟੇਲ ਆ ਜਿਹੜੀ ਉਹ ਨਹੀਂ ਦਿੱਤੀ ਗਈ ਵੀ ਕਿੱਥੇ ਖਰਚਿਆ ਗਿਆ ਔਰ ਉਹ ਕਿੱਥੇ ਖਰਚਿਆ ਜਾਣਾ ਸੀ, ਕਿਉਂਕਿ ਮੋਹਾਲੀ ਦਾ ਹਸਪੀਟਲ ਸੀ, ਉਹ ਪ੍ਰਾਈਵੇਟ ਬੰਦੇ ਨੂੰ ਦਿੱਤਾ ਗਿਆ ਤੇ ਉਹਦੇ ਅਗੇਂਸਟ ਪੈਸਾ ਆਉਣਾ ਸੀ, ਉਹ ਆਇਆ ਤੇ ਆਇਆ ਉਹ ਮੋਹਾਲੀ ਦੇ ਕਿਸੇ ਹਸਪੀਟਲ ਲਈ ਉਹ ਲੱਗਿਆ ਜਾਂ ਮੋਹਾਲੀ ਦੀ ਭਲਾਈ ਲਈ ਲੱਗਿਆ, ਕਿਤੇ ਬਾਕੀ ਕਿਤੇ ਜਗ੍ਹਾ ਲਾ ਦਿੱਤਾ ਗਿਆ। ਮੈਂ ਇਹ ਪੁੱਛਣਾ ਚਾਹੁੰਦਾ ਸੀ ਮੰਤਰੀ ਨੂੰ ਕਿ ਇਹ ਮੈਂ ਮੰਤਰੀ ਨੂੰ ਬੇਨਤੀ ਕਰਦਾ ਵੀ ਇਹ ਮੈਨੂੰ ਦੱਸਣ ਦੀ ਖੇਚਲ ਕਰਨਗੇ।
ਜੀ। ਕੁਲਵੰਤ ਸਿੰਘ ਜੀ ਜੀ।
ਮੈਂ ਮੰਤਰੀ ਜੀ ਨੂੰ ਕੱਲ ਪੁੱਛਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਸਰ, ਬਈ ਇੱਕ ਸੌ ਅਠੱਤੀ ਕਰੋੜ ਦੇ ਵਿੱਚੋਂ ਕਿੰਨਾ ਪੈਸਾ ਖਰਚ ਗਿਆ? ਸਾਰੇ ਹੀ ਖਰਚ ਲਿਆ ਗਿਆ ਕਿ ਉਹਦੇ ਵਿੱਚੋਂ ਤੇਰਾਂ ਕਰੋੜ ਹੀ ਖਰਚਿਆ ਗਿਆ?
ਮੰਤਰੀ ਜੀ, ਕੋਈ ਇਹਦੀ ਡਿਟੇਲ ਹੈ ਆਪਣੇ ਕੋਲ?
ਹਰੀ ਸਰ, ਮੇਰੇ ਕੋਲ ਸਾਰੀ ਡਿਟੇਲ ਹੈ ਜੀ, ਮੈਨੂੰ ਮਾਨ ਸਾਹਿਬ ਮੈਂਬਰ ਮਿਲਣ, ਮੈਂ ਅਲੱਗ-ਅਲੱਗ ਕਿਹੜੀ ਚੀਜ਼ ਵਾਸਤੇ, ਦਵਾਈਆਂ ਵਾਸਤੇ ਚਾਲੀ ਕਰੋੜ ਖਰਚਾ, ਬਿਲਡਿੰਗ ਵਾਸਤੇ ਕਿੰਨਾ ਖਰਚਾ, ਬਿਜਲੀ ਵਾਸਤੇ ਕਿੰਨਾ ਖਰਚਾ, ਮੈਂ ਸਾਰੀ ਡਿਟੇਲ ਇਹਨਾਂ ਨੂੰ ਪ੍ਰੋਵਾਈਡ ਕਰ ਦਾਂਗਾ।
ਠੀਕ। ਅ,
ਹਾਂ, ਉਹ ਉਹਦੀਆਂ ਸਰ ਗਾਈਡਲਾਈਨ ਹੈ ਜੀ, ਇੱਕ ਕਮੇਟੀ ਬਣੀ ਹੋਈ ਹੈ, ਉਹ ਜਿਹੜੀ ਕਮੇਟੀ ਹੈ ਉਹ ਅ, ਪੂਰੀਆਂ ਗਾਈਡਲਾਈਨਸ ਨੂੰ ਫੋਲੋ ਕਰਦੀ ਹੈ। ਮੈਂ ਸਾਰੀ ਟੋਟਲ ਇਨਫੋਰਮੇਸ਼ਨ, ਮੈਂ ਇਹਨਾਂ ਨੂੰ ਬੇਨਤੀ ਕਰਦਾ ਕਿ ਸੈਸ਼ਨ ਤੋਂ ਬਾਅਦ ਮੇਰੇ ਆ ਕੇ ਕਮਰੇ 'ਚ ਮਿਲਣ, I will provide him full information ਜੀ।
ਅ, ਕੁਲਵੰਤ ਜੀ, ਹੋ ਗਈਆਂ ਸਾਰੀਆਂ ਕੁਲਵੰਤ ਜੀ।
ਵੀ ਬਹੁਤ ਸਾਰੀਆਂ ਸ਼ਰਤਾਂ ਸੀ, ਉਹਦੇ ਵਿੱਚ ਹੋਰ ਵੀ ਗਰੀਬਾਂ ਨੂੰ ਵੀ ਈਡਬਲਯੂਐਸ ਨੂੰ ਵੀ ਫ੍ਰੀ ਇਲਾਜ ਕਰਨਾ ਸੀ, ਉਹਦੇ ਬਾਰੇ ਵੀ ਕੁਝ ਕੀਤਾ ਕਿ ਨਹੀਂ ਕੀਤਾ, ਉਹ ਵੀ ਜੇ ਮੰਤਰੀ ਜੀ ਪ੍ਰੋਵਾਈਡ ਕਰਾ ਦੇਣ, ਮੈਂ ਇਹਨਾਂ ਦਾ ਬੜਾ ਧੰਨਵਾਦੀ ਹੋਵਾਂਗਾ ਜੀ।
ਹਾਂ ਮੰਤਰੀ ਜੀ, ਇਹ ਪੁੱਛਣਾ ਚਾਹੁੰਦੇ ਆ।
ਸਰ, ਸਾਰੀ ਇਨਫੋਰਮੇਸ਼ਨ ਦੇਵਾਂਗਾ ਜੀ, ਜਿੰਨੀ ਵੀ ਇਨਫੋਰਮੇਸ਼ਨ ਉਹਦੇ ਨਾਲ ਸੰਬੰਧਿਤ ਹੈਗੀ ਹੈ।
ਜੀ।
ਜਿਹੜੀ ਇਹ ਕਹਿ ਰਹੇ ਹੈਗੇ ਆ ਕਿ ਅਸੀਂ ਜਿਹੜੇ ਅ, ਕ- ਉਹਨਾਂ ਦੇ ਕੰਸੈਸ਼ਨ ਐਗਰੀਮੈਂਟ ਦਾ ਇਹ ਪਾਰਟ ਨਹੀਂ ਸੀ ਕਿ ਉਹ ਫ੍ਰੀ ਟਰੀਟ ਕਰਨਗੇ, ਉਸ ਵੇਲੇ ਜਦੋਂ ਜਿਹੜੀ ਉਸ ਵੇਲੇ ਦੀ ਸਰਕਾਰ ਸੀ ਉਹਨਾਂ ਨੇ ਐਡ ਕਰਨਾ ਹੁੰਦਾ। ਉਹ ਹੁਣ ਤੋਂ ਮਾਨ ਸਰਕਾਰ ਉਹ ਵਾਲੀਆਂ ਸਾਰੀਆਂ ਕੰਡੀਸ਼ਨਸ ਪਾ ਰਹੀ ਹੈ, ਪੇਸ਼ੈਂਟਸ ਨੂੰ ਪ੍ਰਾਇੋਰਟੀ।